ਇਕ ਓੰਕਾਰ।
ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਸਾਹਿਬ। ਓ ਹੋ ਹੋ, ਸੁਰਿੰਦਰ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭਾਜੀ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਭਾਜੀ ਮੈਂ ਤੁਹਾਡਾ ਬਹੁਤ ਫੈਨ ਆ ਯਾਰ, ਤੁਹਾਡੀਆਂ ਸਾਰੀਆਂ ਵੀਡੀਓਜ਼ ਦੇਖਦਾ ਭਾਜੀ,
ਓਹੋ, thank you ਵੀਰੇ, ਬਹੁਤ ਬਹੁਤ thank you ਭਾਜੀ।
ਤੁਹਾਡੀਆਂ ਸਾਰੀਆਂ ਵੀਡੀਓ ਭਾਜੀ ਬਹੁਤ ਲਾਈਕ ਕਰੀਦੀਆਂ। ਮੇਰੇ ਫਾਦਰ ਸਾਹਿਬ ਬਹੁਤ ਪਸੰਦ ਕਰਦੇ ਤੁਹਾਡੀ ਵੀਡੀਓ।
ਅੱਛਾ ਜੀ, ਤੁਸੀਂ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਕਹਿ ਦਿਓ।
ਭਾਜੀ ਅਗਰ ਤੁਹਾਡੇ ਕੋਲ ਟਾਈਮ ਹੈ, ਦੋ ਮਿੰਟ ਹੀ ਲੱਗਣੇ, ਨਾਲ ਹੀ ਹੈ ਘਰ ਭਾਜੀ ਆਪਣਾ।
ਨਹੀਂ ਵੀਰੇ, ਅੱਜ ਨਹੀਂ।
ਬੜਾ ਖੁਸ਼ ਹੋ ਜਾਣਗੇ ਭਾਜੀ ਉਹ।
ਖੁਸ਼ ਤਾਂ ਹੋ ਜਾਣਗੇ, ਪਰ ਭਾਜੀ ਮੈਂ ਥੋੜ੍ਹਾ ਜਿਹਾ ਕੰਮ ਜਾਣਾ ਜੀ।
ਭਾਜੀ ਦੋ ਮਿੰਟ ਹੀ ਲੱਗਣੇ ਆ, ਪਲੀਜ਼ ਰਿਕੁਐਸਟ ਵਾਲੀ ਗੱਲ ਆ ਭਾਜੀ, ਪਲੀਜ਼ ਚੱਲ ਪਓ ਯਾਰ,
ਚਲੋ ਇੱਦਾਂ ਕਰੋ, ਤੁਸੀਂ ਮੱਥਾ ਟੇਕ ਲਓ।
ਬਸ ਦੋ ਮਿੰਟ ਹੀ ਲਾਉਣਾ ਭਾਜੀ, ਮੈਂ ਮੱਥਾ ਟੇਕ ਕੇ।
ਹਾਂ, ਮੈਂ ਵੇਟ ਕਰ ਰਿਹਾ ਭਾਜੀ, ਵੇਟ ਕਰ ਰਿਹਾ।
ਠੀਕ ਆ ਭਾਜੀ, ਠੀਕ।
ਆਦਿ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸਚ
ਚਲੋ ਭਾਈ ਚੱਲੀਏ, ਟੇਕ ਲਿਆ ਮੱਥਾ
ਭਾਜੀ ਇੰਨੀ ਛੇਤੀ ਮੱਥਾ ਟੇਕ ਲਿਆ ਤੁਸੀਂ?
ਭਾਜੀ, ਨੱਕ ਰਗੜ ਲਿਆ, ਮਹਾਰਾਜ ਦੀ ਹਾਜ਼ਰੀ ਲੱਗ ਗਈ ਆਪਾਂ। ਚਲੋ ਚੱਲੀਏ ਫਟਾਫਟ।
ਵੀਰੇ ਮੈਂ ਦੇਖਿਆ ਤੁਸੀਂ ਹੁਕਮਨਾਮਾ ਵੀ ਨਹੀਂ ਲਿਆ।
ਭਾਜੀ ਮੱਥਾ ਟੇਕਿਆ ਤਾਂ ਸੀਗਾ, ਤੁਸੀਂ ਦੇਖਿਆ ਨਹੀਂ? ਮੱਥਾ ਟੇਕ ਕੇ ਆਇਆ ਮਹਾਰਾਜ ਨੂੰ। ਚਲੋ ਚੱਲੀਏ ਆਪਾਂ, ਫਾਦਰ ਸਾਹਿਬ ਦੇ ਨਾ ਸੌਣ ਦਾ ਟਾਈਮ ਹੋ ਜਾਣਾ ਫਿਰ। ਚੱਲੀਏ ਜੀ, ਆਓ ਭਾਜੀ,
ਚਲੋ ਭਾਜੀ।
ਸਚ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਆਜੋ ਆਜੋ ਭਾਜੀ। ਭਾਜੀ ਇਹ ਆਪਣਾ ਗਰੀਬ ਖਾਨਾ ਹੈਗਾ, ਆਓ।
ਵਾਹਿਗੁਰੂ ਵਾਹਿਗੁਰੂ।
ਉਹ ਬੈਠੇ ਪਾਪਾ ਜੀ, ਆਓ ਮਿਲਾਵਾਂ ਤੁਹਾਨੂੰ। ਪਾਪਾ ਜੀ ਦੇਖੋ ਕੌਣ ਆਇਆ ਜੇ।
ਕੌਣ?
ਉਹ ਜਿਹੜੀ ਗੁਰਸਿੱਖੀ ਵਾਲੀ ਵੀਡੀਓ ਨਹੀਂ ਬਣਾਉਂਦੇ ਆਪਣੇ,
ਅੱਛਾ, ਜਿਹੜੀਆਂ ਤੂੰ ਦਿਖਾਉਂਦਾ ਸੀ ਵੀਡੀਓ।
ਜਿਹੜੀ ਮੈਂ ਦਿਖਾਉਣਾ ਹੁੰਦਾ ਤੁਹਾਨੂੰ।
ਹਾਂ ਹਾਂ, ਅਹ, ਸ- ਸੁਰਿੰਦਰ।
ਹਾਂਜੀ ਸੁਰਿੰਦਰ, ਮੈਨੂੰ ਗੁਰਦੁਆਰਾ ਸਾਹਿਬ ਮਿਲ ਗਏ। ਮੈਂ ਕਿਹਾ ਫਾਦਰ ਸਾਹਿਬ ਤੁਹਾਨੂੰ ਬਹੁਤ ਯਾਦ ਕਰਦੇ ਨੇ, ਤੁਹਾਡੀਆਂ ਵੀਡੀਓ ਬਹੁਤ ਦੇਖਦੇ ਨੇ, ਮੈਂ ਤਾਂ ਕਰਕੇ ਇਹਨਾਂ ਨੂੰ ਲੈ ਕੇ ਆਇਆ।
ਹੋਰ ਪੁੱਤ?
ਦੇਖਿਆ, ਤੁਹਾਨੂੰ ਮੈਂ ਕਹਿੰਦਾ ਸੀ ਨਾ ਇਨਸਾਨ ਬਹੁਤ ਵਧੀਆ ਨੇ। ਮੈਨੂੰ ਮਿਲ ਗਏ ਰਸਤੇ ਦੇ ਵਿੱਚ ਅੱਜ ਗੁਰਦੁਆਰਾ ਸਾਹਿਬ, ਤੇ ਮੈਂ ਲੈ ਹੀ ਆਇਆ ਘਰੇ ਅੱਜ ਉਹਨਾਂ ਨੂੰ।
ਠੀਕ ਹੈ।
ਬਹੁਤ ਵਧੀਆ ਇਨਸਾਨ ਨੇ ਇਹ, ਵੀਡੀਓ ਤਾਂ ਵਧੀਆ ਬਣਾਉਂਦੇ ਹੀ ਬਣਾਉਂਦੇ ਨੇ, ਇਨਸਾਨ ਵੀ ਬਹੁਤ ਵਧੀਆ ਨੇ।
ਇਹ ਭਾਜੀ ਆ ਜਿਹੜੀ ਛੜੀ ਆ, ਇਹ ਪਾਪਾ ਜੀ ਦੀ ਆ?
ਹਾਂਜੀ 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 ਪਾਪਾ ਜੀ ਦੀ ਹੈ ਜੀ।
ਅੱਛਾ ਜੀ। ਅੱਛਾ, ਤੇ ਆ ਚੱਪਲਾਂ ਵੀ ਪਾਪਾ ਜੀ ਦੀਆਂ ਹੋਣੀਆਂ?
ਹੋਰ ਪੁੱਤ
ਹਾਂਜੀ, ਫਾਦਰ ਸਾਹਿਬ ਦੀ।
ਕਿਆ ਬਾਤ ਹੈ।
ਠੀਕ ਹੈ? ਹੋਰ ਘਰ ਬਾਰ ਠੀਕ ਹੈ? ਕਾਰੋਬਾਰ ਕਿਵੇਂ ਚੱਲਦਾ? ਠੀਕ ਹੈ?
ਅੱਛਾ, ਕੁਰਸੀ ਵੀ ਇਹਨਾਂ ਦੀ ਹੈ ਨਾ?
ਹਾਂਜੀ ਹਾਂਜੀ।
ਵਾਹ ਜੀ ਵਾਹ।
ਹੈ ਪੁੱਤ?
ਚਲੋ,
ਉਹ ਯਾਰ ਕੀ ਕਰ ਕੀ ਰਿਹਾ ਸੁੰਦਰ ਤੂੰ ਯਾਰ? ਪਾਪਾ ਜੀ ਤੈਨੂੰ ਬੁਲਾਈ ਜਾਂਦੇ, ਤੂੰ ਹੋਰ ਹੀ ਗੱਲਾਂ ਕਰੀ ਜਾਂਦਾ।
ਹੋਰ ਪਰਿਵਾਰ ਸਭ ਠੀਕ ਹੈ ਪੁੱਤ?
ਮੈਂ ਤੈਨੂੰ ਬਹੁਤ ਚੰਗਾ ਇਨਸਾਨ ਸਮਝਦਾ ਸੀਗਾ ਯਾਰ, ਇਹਨਾਂ ਦੀ ਗੱਲ ਤਾਂ ਸੁਣ ਪਹਿਲਾਂ ਜੋ ਕਹਿ ਰਹੇ ਨੇ।
ਮੱਥਾ ਟੇਕ ਤਾਂ ਲਿਆ ਭਾਜੀ,
ਉਹ ਜੋ ਗੱਲ ਕਹਿੰਦੇ ਪਏ ਤੂੰ ਸੁਣਦਾ ਹੀ ਨਹੀਂ ਪਿਆ, ਮੱਥੇ ਟੇਕੀ ਜਾਂਦਾ ਪਿਆ ਤੂੰ ਯਾਰ।
ਹੋਰ ਪਰਿਵਾਰ ਸਭ ਠੀਕ ਹੈ?
ਉਹ ਦੇਖ ਬੁਲਾਈ ਜਾ ਰਿਹਾ, ਤੈਨੂੰ ਧਿਆਨ ਹੀ ਨਹੀਂ ਦੇ ਰਿਹਾ ਯਾਰ ਤੂੰ।
ਹੋਰ ਕਾਰੋਬਾਰ ਕਿਵੇਂ ਚੱਲਦਾ?
ਮੱਥਾ ਟੇਕ ਤਾਂ ਲਿਆ ਭਾਜੀ, ਨੱਕ ਵੀ ਰਗੜ ਲਿਆ, ਹੁਣ ਮੈਂ ਕੀ ਕਰਾਂ? ਚੱਪਲਾਂ ਨੂੰ ਵੀ ਮੱਥਾ ਟੇਕ ਲਿਆ, ਸੋਟੀ ਨੂੰ ਵੀ ਟੇਕ ਲਿਆ, ਕੁਰਸੀ ਨੂੰ ਵੀ ਟੇਕ ਲਿਆ।
ਓਏ ਉਹ ਯਾਰ ਜਿਹੜੀ ਗੱਲ ਕਹਿ ਰਹੇ ਹੋ ਮੰਨ ਤਾਂ ਲੈ ਗੱਲ
ਭਾਜੀ, ਤੁਹਾਡੀ ਮੇਰੀ ਗੱਲ ਹੋਈ ਸੀ ਕਿ ਮਿਲਣਾ, ਹਾਜ਼ਰੀ ਭਰ ਲਈ, ਮੈਂ ਜਾਵਾਂ ਹੁਣ ਵਾਪਸ?
ਯਾਰ। ਹਾਜ਼ਰੀ ਭਰਨ ਦੀ ਗੱਲ ਥੋੜੀ ਹੁੰਦੀ ਹੈ, ਜੋ ਪਾਪਾ ਜੀ ਕਹਿ ਰਹੇ ਉਹ ਗੱਲ ਸੁਣ, ਉਹਨਾਂ ਦੀ ਗੱਲ ਮੰਨੀ ਦੀ ਹੁੰਦੀ ਹੈ।
ਅੱਛਾ ਪਾਪਾ ਜੀ, ਇੱਕ ਗੱਲ ਦੱਸੋ, ਆਪਾਂ ਗੁਰਦੁਆਰੇ ਜਾਂਦੇ ਹਾਂ, ਹੈਂ, ਆਪਾਂ ਨੱਕ ਰਗੜਦੇ ਹਾਂ, ਮੱਥਾ ਟੇਕਦੇ ਹਾਂ, ਹੈਂ, ਹੱਥ ਵੀ ਧੋ ਲਏ, ਪੈਰ ਵੀ ਧੋ ਲਏ, ਮੱਥੇ ਵੀ ਰਗੜਤੇ, ਸਾਰਾ ਕੁਝ ਰਗੜਤਾ। ਜੇ ਹੁਕਮਨਾਮਾ ਨਹੀਂ ਲਿਆ ਕੋਈ ਫਾਇਦਾ ਹੈਗਾ ਜਾਣ ਦਾ?
ਨਹੀਂ।
ਹੈਂ, ਤੇ ਸਿਖਾਇਆ ਨਹੀਂ ਇਹਨੂੰ?
ਨਹੀਂ। ਗੁਰੂ ਗੁਰੂ ਦਾ ਹੁਕਮ ਤੇ ਮੰਨਣਾ ਹੀ ਹੁੰਦਾ।
ਗੁਰੂ ਦਾ ਹੁਕਮ ਮੰਨਣਾ ਹੁੰਦਾ ਨਾ।
ਬਿਲਕੁਲ।
ਭਾਈ ਸਾਹਿਬ, ਪਹਿਲਾਂ ਤਾਂ ਮੈਂ ਮਾਫੀ ਮੰਗਦਾ ਤੁਹਾਡੇ ਤੋਂ, ਮੈਂ ਤੁਹਾਡੇ ਨਾਲ ਆ ਬਦਤਮੀਜ਼ੀ ਕੀਤੀ ਹੈ। ਮੈਂ ਤੁਹਾਡੀ ਗੱਲ ਸੁਣਨ ਵੀ ਆਇਆ ਸੀ ਤੇ ਤੁਹਾਨੂੰ ਮਿਲਣ ਵੀ ਆਇਆ ਸੀ। ਕਰਕੇ ਕੀ ਚੱਲਿਆ? ਮੱਥਾ ਰਗੜ ਕੇ, ਨੱਕ ਰਗੜ ਕੇ ਚੱਲ ਜਾਣਾ। ਇਦਾਂ ਹੀ ਆਪਾਂ ਗੁਰੂ ਘਰ ਜਾ ਕੇ ਕਰਦੇ ਹਾਂ। ਗੁਰੂ ਘਰ ਜਾਈਏ, ਮੰਨਿਆ ਮੱਥਾ ਟੇਕਣਾ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਪਰ ਗੁਰੂ ਗ੍ਰੰਥ ਸਾਹਿਬ ਦੀ ਸੁਣਨੀ ਵੀ ਹੁੰਦੀ ਆ ਨਾ। ਗੁਰੂ ਗ੍ਰੰਥ ਸਾਹਿਬ ਦੀ ਸੁਣਨੀ ਕਿਵੇਂ ਆ? ਪਾਠ ਤਾਂ ਆਪਾਂ ਕੀਤਾ ਨਹੀਂ ਉੱਥੇ, ਤੇ ਜਿਹੜਾ ਹੁਕਮਨਾਮਾ ਸਾਹਮਣੇ ਲੱਗਿਆ ਸੀ ਉਹਨੂੰ ਐਂ ਹੀ ਕਰਕੇ ਆ ਗਏ। ਹੁਕਮਨਾਮਾ ਕੀ ਹੁੰਦਾ? ਗੁਰੂ ਦਾ ਦਿੱਤਾ ਹੋਇਆ ਹੁਕਮ, ਜਿਹਦੇ ਨਾਲ ਆਪਣੀ ਦਿਨਚਰਿਆ ਚੱਲਣੀ ਹੈ, ਜਿਹਦੇ ਨਾਲ ਆਪਾਂ ਨੂੰ ਜੀਵਨ ਸੇਧ ਮਿਲਣੀ ਹੈ। ਤੇ ਆਪਾਂ ਕੀ ਕਰਦੇ ਆ? ਮੱਥੇ ਟੇਕੀ ਜਾਂਦੇ ਆ, ਨੱਕ ਰਗੜੀ ਜਾਂਦੇ ਆ ਤੇ ਆਪਣਾ ਕੰਮ ਚੱਲੀ ਜਾਂਦਾ।
ਠੀਕ ਕਹਿ ਰਹੇ ਹੋ ਭਾਜੀ ਤੁਸੀਂ, ਮੇਰੇ ਤੋਂ ਗਲਤੀ ਹੋਈ ਹੈ।
ਵੀਰੇ, ਜਿਵੇਂ ਇਹ ਆਪਣੇ ਬਜ਼ੁਰਗ ਨੇ ਨਾ, ਤੇ ਉਹ ਵੀ ਆਪਣੇ ਦਸਾਂ ਗੁਰੂਆਂ ਦੀ ਜੋਤ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ। ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਜੀਵਨ ਜਿਉਣ ਲਈ ਗੁਰੂ ਗ੍ਰੰਥ ਸਾਹਿਬ ਦਿੱਤੇ ਨੇ, ਤੇ ਆਪਾਂ ਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ।
ਸਹੀ।
ਜਿਵੇਂ ਆਪਣੇ ਮਾਂ ਪਿਓ ਦੀ ਆਪਾਂ ਗੱਲ ਮੰਨਦੇ ਆ ਨਾ, ਤੁਸੀਂ ਇਹਨਾਂ ਦੀ ਖੁਸ਼ੀ ਲਈ ਮੈਨੂੰ ਲੈ ਕੇ ਆਏ ਹੋ ਨਾ, ਇਦਾਂ ਹੀ ਸੰਸਾਰ ਦੀਆਂ ਖੁਸ਼ੀਆਂ ਲਈ ਗੁਰੂ ਸਾਹਿਬ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦਿੱਤੇ ਨੇ ਤਾਂ ਕਿ ਆਪਣਾ ਜੀਵਨ ਵਧੀਆ ਲੰਘ ਸਕੇ।
ਹਾਂਜੀ
ਆਪਾਂ ਕੀ ਕਰਦੇ ਹਾਂ, ਸਿਰਫ ਹਾਜ਼ਰੀ ਭਰਨ ਜਾਂਦੇ ਹਾਂ, ਨੱਕ ਰਗੜਨ ਜਾਂਦੇ ਹਾਂ। ਗੁਰੂ ਸਾਹਿਬ ਦੀ ਗੱਲ ਤਾਂ ਮੰਨਦੇ ਹੀ ਨਹੀਂ ਪਏ ਆਪਾਂ, ਹੁਕਮਨਾਮਾ ਲੈਂਦੇ ਹੀ ਨਹੀਂ ਆਪਾਂ। ਹੁਕਮਨਾਮਾ ਲੈਣਾ ਚਾਹੀਦਾ, ਉਹਦੇ ਹਿਸਾਬ ਨਾਲ ਆਪਣੀ ਜ਼ਿੰਦਗੀ ਚਲਾਉਣੀ ਚਾਹੀਦੀ ਹੈ। ਸਮਝ ਗਏ ਮੇਰੀ ਗੱਲ?
ਭਾਜੀ, ਬਹੁਤ ਵੱਡੀ ਗਲਤੀ ਹੋਈ ਹੈ। ਅੱਜ ਤੋਂ ਬਾਅਦ ਮੈਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਊਂਗਾ, ਪਹਿਲਾਂ ਹੁਕਮਨਾਮਾ ਪੜ੍ਹਾਂਗਾ ਬਾਬਾ ਜੀ।
ਹੁਕਮਨਾਮਾ ਵੀ ਪੜ੍ਹਨਾ ਹੈ, ਪਾਠ ਵੀ ਕਰਨਾ ਹੈ ਤੇ ਉਸ ਹਿਸਾਬ ਨਾਲ ਆਪਣਾ ਜੀਵਨ ਵੀ ਜਿਉਣਾ। ਕਿਉਂ ਬਾਬਾ ਜੀ, ਠੀਕ
ਇੱਦਾਂ ਹੀ ਕਰਾਂਗੇ।
ਠੀਕ, ਹਾਂਜੀ ਹਾਂਜੀ, ਠੀਕ ਹੈ।
ਕਹਿ ਰਿਹਾ ਨਾ ਮੈਂ? ਹੁਣ ਦੱਸੋ ਤੁਸੀਂ ਕਿੱਦਾਂ ਹੋ, ਠੀਕ ਹੋ?
ਬਹੁਤ ਵਧੀਆ।
ਮੇਰਾ ਨਾ ਇੱਦਾਂ ਦਾ ਕੋਈ ਮਕਸਦ ਨਹੀਂ ਸੀ ਕਿ ਮੈਂ ਤੁਹਾਨੂੰ ਇੱਦਾਂ ਪਰੇਸ਼ਾਨ ਕਰਾਂ ਜਾਂ ਉਹਨਾਂ ਨੂੰ ਪਰੇਸ਼ਾਨ ਕਰਾਂ,
ਨਹੀਂ ਨਹੀਂ।
ਪਰ ਮੈਂ ਜਦੋਂ ਦੇਖਿਆ ਨਾ ਉੱਥੇ ਇਹਨਾਂ ਨੇ ਕੀ ਕੀਤਾ, ਮੱਥਾ ਵੀ ਟੇਕਿਆ ਹੈ, ਨੱਕ ਵੀ ਰਗੜਿਆ, ਪਰ ਹੁਕਮਨਾਮਾ ਨਹੀਂ ਲਿਆ। ਤੇ ਮੈਨੂੰ ਬੜੀ ਗੱਲ ਚੁੱਭੀ ਤੇ ਮੈਨੂੰ ਇਹੀ ਤਰੀਕਾ ਲੱਭਿਆ ਕਿ ਮੈਂ ਇਹ ਚੀਜ਼ ਇਹਨਾਂ ਨੂੰ ਸਿਖਾ ਕੇ ਜਾਵਾਂ।
ਨਹੀਂ, ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਆ ਹੋ ਸਕਦਾ ਮੇਰਾ ਤਰੀਕਾ ਪੁੱਠਾ ਸਿੱਧਾ ਹੋਵੇ, ਪਰ ਇੱਕ ਮੈਸੇਜ ਦੇਣ ਲਈ ਕੋਸ਼ਿਸ਼ ਕੀਤੀ ਹੈ। ਕੋਈ ਵੀ ਧਰਮ ਹੋਵੇ, ਕੋਈ ਵੀ ਜਾਤ ਹੋਵੇ, ਆਪਣੇ ਗੁਰੂ ਦੀ, ਆਪਣੇ ਵੇਦਾਂ ਦੀ, ਆਪਣੇ ਗ੍ਰੰਥਾਂ ਦੀ ਗੱਲ ਮੰਨਣੀ ਚਾਹੀਦੀ ਹੈ। ਠੀਕ ਹੈ ਜੀ। ਜੇ ਗੁਰੂ ਗ੍ਰੰਥ ਸਾਹਿਬ ਹੈ ਤਾਂ ਗੀਤਾ ਵੀ ਹੈ, ਕੁਰਾਨ ਵੀ ਹੈ, ਬਾਈਬਲ ਵੀ ਹੈ, ਹੈ ਨਾ। ਆਪਾਂ ਨੂੰ ਉਹਦੇ ਵਿੱਚ ਜੋ ਲਿਖਿਆ ਹੋਇਆ, ਜੋ ਸ਼ਬਦਾਂ ਦੇ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਪਹਿਲਾਂ ਹੀ ਵਿਉਂਤ ਕੇ ਦਿੱਤਾ ਹੋਇਆ ਕਿ ਤੁਸੀਂ ਇਸ ਹਿਸਾਬ ਨਾਲ ਆਪਣਾ ਜੀਵਨ ਜੀਣਾ, ਤਾਂ ਉਸ ਹਿਸਾਬ ਨਾਲ ਹੀ ਜੀਣਾ ਚਾਹੀਦਾ। ਠੀਕ ਹੈ ਜੀ। ਆਪਣੇ ਸਿੱਖ ਮਰਿਆਦਾ ਦੇ ਵਿੱਚ ਕੀ ਹੈ, ਵਾਕ ਲਿਆ ਜਾਂਦਾ, ਹੁਕਮਨਾਮਾ ਲਿਆ ਜਾਂਦਾ ਤੇ ਉਹ ਐਲ ਈ ਡੀ ਜਾਂ ਬੋਰਡ ਦੇ ਉੱਤੇ ਲਿਖ ਦਿੱਤਾ ਜਾਂਦਾ। ਆਪਾਂ ਕੀ ਕਰਦੇ ਹਾਂ, ਉਹਦਾ ਇੱਕ ਸਟੇਟਸ ਪਾ ਦਿੰਦੇ ਹਾਂ, ਆਪ ਪੜ੍ਹਦੇ ਨਹੀਂ। ਪੜ੍ਹਨਾ ਵੀ ਹੈ ਤੇ ਆਪਣਾ ਜੀਵਨ ਵੀ ਉਸ ਹਿਸਾਬ ਨਾਲ ਜਿਉਣਾ। ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਿਰਫ ਐ ਮੱਥਾ ਨਹੀਂ ਟੇਕਣਾ ਹੁੰਦਾ, ਉਹਦੇ ਵਿੱਚ ਬਾਣੀ ਲਿਖੀ ਆ, ਉਹਨੂੰ ਪੜ੍ਹਨਾ ਵੀ ਹੈ ਤੇ ਉਸ ਹਿਸਾਬ ਨਾਲ ਆਪਣਾ ਜੀਵਨ ਵੀ ਚਲਾਉਣਾ। ਕਿਉਂ ਭਾਜੀ?
ਬਿਲਕੁਲ ਠੀਕ ਕਹਿ ਰਹੇ ਹੋ ਭਾਜੀ।
ਅਸੀਂ ਵੀਡੀਓ ਦੇ ਥਰੂ ਇਦਾਂ ਦੇ ਛੋਟੇ-ਛੋਟੇ ਮੈਸੇਜ ਦਿੰਦੇ ਰਵਾਂਗੇ ਤੁਹਾਨੂੰ, ਜੋ ਸਾਨੂੰ ਸਾਡੀ ਜਿੰਨੀ ਕੁ ਮੱਤ ਪਰਮਾਤਮਾ ਨੇ ਬਖਸ਼ੀ ਹੈ ਉਸ ਮੱਤ ਦੇ ਹਿਸਾਬ ਨਾਲ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਹੈ। ਜੇ ਕੋਈ ਸੁਝਾਅ ਤੁਹਾਡੇ ਵੱਲੋਂ ਹੋਵੇ ਉਹ ਵੀ ਕਮੈਂਟ 'ਚ ਦੇ ਸਕਦੇ ਹੋ। ਜੇ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਵੀ ਕਰ ਸਕਦੇ ਹੋ। ਜੇ ਤੁਸੀਂ ਸ਼ੇਅਰ ਕਰਦੇ ਹੋ ਜਾਂ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਸਾਡਾ ਸਾਰੀ ਟੀਮ ਦਾ ਹੌਸਲਾ ਵੱਧਦਾ।
ਤੇ ਅਸੀਂ ਤੁਹਾਨੂੰ ਪਤਾ ਹੀ ਆ ਹੁਣ, ਇੱਕ ਵਾਰੀ ਧੁੱਪ ਦਿਖਾ ਦਿਓ ਕਿੰਨੀ ਕੁ ਹੈਗੀ ਆ। ਆਹ ਦਿਖਾਇਓ ਭਾਜੀ, ਆ ਇੰਨੀ ਧੁੱਪ ਦੇ ਵਿੱਚ ਬਜ਼ੁਰਗ ਬਿਠਾਏ ਨੇ, ਸਾਡਾ ਦਿਲ ਥੋੜ੍ਹੀ ਕਰਦਾ। ਅਸੀਂ ਜੇ ਕੁਛ ਇਕੱਠੇ ਮਿਲ ਕੇ ਕੁਛ ਤੁਹਾਨੂੰ ਦਿਖਾਉਣਾ ਚਾਹ ਰਹੇ ਹਾਂ ਨਾ, ਇਹਦਾ ਕੋਈ ਮਤਲਬ ਪਿੱਛੇ ਇਹ ਆ ਕਿ ਗੁਰੂ ਸਾਹਿਬ ਨੇ ਸਾਡੀ ਡਿਊਟੀ ਲਾਈ ਆ ਕਿ ਅਸੀਂ ਚੰਗੀਆਂ ਚੀਜ਼ਾਂ ਸਮਾਜ ਦੇ ਵਿੱਚ ਫੈਲਾਉਣੀਆਂ ਨੇ ਤੇ ਤੁਸੀਂ ਸਾਡਾ ਸਾਥ ਦੇਣਾ। ਤੁਸੀਂ ਸਾਡਾ ਸਾਥ ਕਿਵੇਂ ਦੇ ਸਕਦੇ ਹੋ? ਲਾਈਕ, ਕਮੈਂਟ, ਸ਼ੇਅਰ ਕਰਕੇ, ਠੀਕ ਹੈ। YouTube channel ਜ਼ਰੂਰ ਸਬਸਕ੍ਰਾਈਬ ਕਰ ਲਓ, ਸੁਰਿੰਦਰ ਸਿੰਘ ਪੇਜ। ਕਈ ਵਾਰੀ Facebook ਦੇ ਉੱਤੇ ਵੀਡੀਓ ਰਿਕਮੈਂਡੇਸ਼ਨ 'ਚ ਨਹੀਂ ਜਾਂਦੀ ਤਾਂ YouTube ਦੇ ਉੱਤੇ ਸੀਰੀਅਲ ਵਾਈਜ਼ ਪਈਆਂ ਹੁੰਦੀਆਂ ਨੇ। ਬਾਕੀ ਭਾਜੀ ਹੁਣਾਂ ਦੀਆਂ ਆਈਡੀਆਂ ਜ਼ਰੂਰ ਫੋਲੋ ਕਰਿਓ। Onkar Singh, Onkar dot Singh eighty three.
ਜੀ।
ਆਤਮਜੀਤ ਸਿੰਘ।
ਉਹ ਮਹਾਰਾਜ ਬਜ਼ੁਰਗਾਂ ਦੀ ਵੀ ਆਈਡੀ ਬਣੀ ਹੋਈ ਆਤਮਜੀਤ ਸਿੰਘ ਜੀ ਦੇ ਨਾਮ ਤੇ, ਤੇ ਇਹ ਪਾਊਡਰ ਲਾਇਆ ਹੋਇਆ ਆ। ਸੱਚੀ ਬਜ਼ੁਰਗ ਨਹੀਂ ਹੈਗੇ, ਜਵਾਨ ਪਏ ਨੇ, ਹਾਕੀ ਦੇ ਪਲੇਅਰ ਨੇ, ਹਨਾ ਜੀ? ਆ ਇੱਕ ਵਾਰੀ ਇੱਕ ਵਾਰੀ ਐ ਹਾਕੀ ਘੁਮਾ ਕੇ ਦਿਖਾਇਓ, ਮੇਰੇ ਨਾਲ ਮਾਰ ਦਿਓ।
ਹਾਂਜੀ।
ਤੇ ਸਾਡੇ ਜਿਹੜੇ ਅੱਜ ਦੇ ਕੈਮਰਾਮੈਨ ਨੇ ਅਨੂਪ ਸਿੰਘ ਜੀ, official dot Anoop Singh flame ਵਾਲੇ, ਦੁੱਗਰੀ ਵਾਲੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਕੁ ਸਾਨੂੰ ਬਰਦਾਸ਼ਤ ਕਰ ਲੈਂਦੇ ਹੋ ਤੇ ਸਾਡੀ ਵੀਡੀਓ ਦੇਖ ਲੈਂਦੇ ਹੋ। Thank you.